ਅੱਜ ਪੰਜਾਬ ਸਰਕਾਰ ਜਿਹੜੀ ਆਪ ਪਾਰਟੀ ਦੀ ਬਣੀ ਹੈ, ਇਹਨਾਂ ਕ੍ਰੈਸ਼ਰ ਇੰਡਸਟਰੀ ਨੂੰ ਬਣਾਤਾ ਚੋਰੀ ਦਾ ਅੱਡਾ। ਤੇ ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਭਾਵੇਂ ਸੈਂਟਰ ਦੀ ਸਰਕਾਰ ਹੋਵੇ ਤੇ ਭਾਵੇਂ ਸਟੇਟਾਂ ਦੀਆਂ ਸਰਕਾਰਾਂ ਹੋਣ, ਇਹ ਸਭ ਲੋਕੀ ਇਲੈਕਸ਼ਨ ਲੜਨ ਦੇ ਵੇਲੇ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਆ। ਉਸ ਵੇਲੇ ਕਹਿੰਦੇ ਆ ਕਿ ਸਾਡੀ ਸਰਕਾਰ ਆਏਗੀ, ਸਕੂਲ ਬਣਨਗੇ, ਕਾਲਜ ਬਣਨਗੇ, ਹਸਪੀਟਲ ਬਣਨਗੇ, ਪੁਲ ਬਣਨਗੇ। ਮੈਂ ਇਹਨਾਂ ਨੂੰ, ਸੈਂਟਰ ਨੂੰ ਤੇ ਸਟੇਟ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਦ ਤੁਸੀਂ ਕ੍ਰੈਸ਼ਰ ਹੀ ਚੋਰੀ ਦਾ ਅੱਡਾ ਬਣਾਤਾ ਹੈ, ਤੁਹਾਡੇ ਕੋਲ ਪਾਲਿਸੀ ਕੋਈ ਨਹੀਂ ਬਣੀ ਮਾਈਨਿੰਗ ਦੀ, ਤੇ ਫਿਰ ਕ੍ਰੈਸ਼ਰ ਬੰਦ ਹੋਣੇ ਚਾਹੀਦੇ ਆ। ਜੇ ਕ੍ਰੈਸ਼ਰ ਬੰਦ ਹੋਣੇ ਚਾਹੀਦੇ ਆ, ਤੇ ਫਿਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਆ, ਪੁਲਾਂ ਦੇ ਵਾਅਦੇ ਕੀਤੇ ਆ, ਰੋਡ ਦੇ ਵਾਅਦੇ ਕੀਤੇ ਆ, ਕਾਲਜਾਂ ਦੇ ਕੀਤੇ ਆ, ਹਸਪੀਟਲ ਦੇ ਕੀਤੇ ਆ, ਫਿਰ ਤੁਸੀਂ ਕਿੱਥੋਂ ਬਣਾਓਗੇ ਬਈ? ਜਦੋਂ ਪੰਜਾਬ ਸਰਕਾਰ ਨੇ ਕਿਹਾ ਵੀ ਇਨਵਾਇਰਨਮੈਂਟ ਦੀ ਕਲੀਅਰੈਂਸ ਨਹੀਂ ਹੋਈ ਦੀ, ਕ੍ਰੈਸ਼ਰ ਕੋਈ ਨਹੀਂ ਚੱਲੇਗਾ। ਜੋੜਾ ਮਾਜਰਾ ਦਾ ਅੱਜ ਵੀ ਮਾਈਨਿੰਗ ਮੰਤਰੀ ਦੀ ਮੈਂ ਗੱਲ ਸੁਣੀ ਹੈ ਕਿ ਜਿਹੜਾ ਨਜਾਇਜ਼ ਮਾਈਨਿੰਗ ਕਰਦਾ, ਉਹਦੇ ਉੱਤੇ ਕੜੀ ਕਾਰਵਾਈ ਹੋਏਗੀ। ਸਾਹਿਬ, ਤਿੰਨ ਮੰਤਰੀ ਤੁਸੀਂ ਬਦਲ ਦਿੱਤੇ ਆ। ਹਰਜੋਤ ਬੈਂਸ ਪਹਿਲਾ ਸੀ, ਨਈਅਰ ਦੂਸਰਾ, ਹੁਣ ਜੋੜਾ ਮਾਜਰਾ ਆ ਗਿਆ। ਇਹ 20 ਮਹੀਨੇ 'ਚ ਤਿੰਨ ਤੁਸੀਂ ਮੰਤਰੀ ਬਦਲ ਦਿੱਤੇ ਆ। ਕਿਆ ਤੁਹਾਡੇ ਮੰਤਰੀਆਂ ਨੂੰ ਕੋਈ ਗਿਆਨ ਨਹੀਂ ਹੈਗਾ? ਕਿਆ ਤੁਹਾਡੇ ਮੰਤਰੀ ਪੜ੍ਹੇ ਲਿਖੇ ਨਹੀਂ ਹੈਗੇ? ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਅੱਜ ਦੀ ਡੇਟ ਦੇ ਵਿੱਚ ਵੀ ਕ੍ਰੈਸ਼ਰ ਲੱਗ ਰਹੇ ਆ। ਜੇ ਤੁਹਾਡੇ ਕੋਲ ਪਾਲਿਸੀ ਦੇ ਵਿੱਚ ਤੁਹਾਡੇ ਕੋਲ ਕੱਚਾ ਮਾਲ ਹੀ ਨਹੀਂ ਹੈਗਾ, ਰਾਅ ਮਟੀਰੀਅਲ ਨਹੀਂ ਹੈਗਾ, ਤਾਂ ਤੁਸੀਂ ਕ੍ਰੈਸ਼ਰਾਂ ਨੂੰ ਐਨਓਸੀ ਕਿਉਂ ਦੇਣ ਦੇ? ਮੈਂ ਤੇ ਅੱਜ ਲਾਈਵ ਹੋ ਕੇ ਸ਼ਾਮ ਨੂੰ ਸਾਰੀਆਂ ਗੱਡੀਆਂ ਜਿੰਨੀਆਂ ਜਾ ਰਹੀਆਂ ਨੇ, ਉਹ ਮੈਂ ਸਾਰੀ ਇੱਕ ਇੱਕ ਗੱਡੀ ਲਾਈਵ ਹੋ ਕੇ ਐਸਐਸਪੀ ਪਠਾਨਕੋਟ ਨੂੰ ਪੁੱਛਾਂਗਾ ਕਿ ਜਦੋਂ ਕ੍ਰੈਸ਼ਰ ਬੰਦ ਨੇ ਤੇ ਇਹ ਜਿਹੜੇ ਟਰੱਕ ਲੰਘਣ ਡਏ ਨੇ, ਟਰੱਕ ਕਿਆ ਪਾਕਿਸਤਾਨ ਤੋਂ ਬਜਰੀ ਲੈ ਰਹੇ?
ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਕਿਸ ਤਰ੍ਹਾਂ ਨਾਲ ਉਹਨਾਂ ਤੇ ਜਿਹੜੇ ਨਜਾਇਜ਼ ਇਲਜ਼ਾਮ ਨੇ ਮਾਈਨਿੰਗ ਦੇ, ਜਿਹੜੇ ਨਜਾਇਜ਼ ਮਾਈਨਿੰਗ ਦੇ ਉੱਤੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਉਹਨਾਂ ਬਾਰੇ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਕਿਹਾ ਕਿ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਸਰਕਾਰਾਂ ਜਿਹੜੀਆਂ ਨੇ ਉਹ ਕੀ ਚਾਹੁੰਦੀਆਂ ਨੇ। ਜੇਕਰ ਕ੍ਰੈਸ਼ਰ ਨਹੀਂ ਹੋਵੇਗਾ ਤਾਂ ਰੇਤਾ ਬਜਰੀ ਜਿਹੜਾ ਹੈ ਉਹ ਕਿੱਥੋਂ ਆਵੇਗਾ? ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਚੁਣਾਵਾਂ ਦੇ ਟਾਈਮ ਤੇ, ਵੋਟਾਂ ਦੇ ਟਾਈਮ ਤੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਕਿ ਅਸੀਂ ਸਕੂਲ ਬਣਾਵਾਂਗੇ, ਕਾਲਜ ਬਣਾਵਾਂਗੇ, ਹਸਪੀਟਲ ਬਣਾਵਾਂਗੇ। ਉਹਨਾਂ ਨੇ ਇਸ ਮੌਕੇ ਤੇ ਸਵਾਲ ਕਰਦੇ ਹੋਏ ਕਿਹਾ ਕਿ ਜੇਕਰ ਕ੍ਰੈਸ਼ਰ ਹੀ ਨਹੀਂ ਹੋਵੇਗਾ, ਰੇਤਾ ਬਜਰੀ ਹੀ ਨਹੀਂ ਹੋਵੇਗੀ, ਤਾਂ ਇਹ ਸਕੂਲ, ਕਾਲਜ, ਇਹ ਤਮਾਮ ਇਮਾਰਤਾਂ ਜਿਹੜੀਆਂ ਨੇ ਉਹ ਕਿਵੇਂ ਬਣਾਈਆਂ ਜਾਣਗੀਆਂ? ਇਸ ਦੇ ਨਾਲ ਹੀ ਉਹਨਾਂ ਨੇ ਮੌਜੂਦਾ ਸਰਕਾਰ ਤੇ ਤੰਜ ਕੱਸਦੇ ਹੋਏ ਕਿਹਾ ਕਿ ਆਪਣੀ ਆਪਣੀ ਪਾਰਟੀਆਂ ਤੇ ਧਿਆਨ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਨਾਲ ਜਿਹੜਾ ਮੰਤਰੀ ਮੰਡਲ ਜਿਹੜਾ ਹੈ ਉਹ ਹਰ 3 ਮਹੀਨੇ ਦੇ ਵਿੱਚ ਬਦਲਿਆ ਜਾ ਰਿਹਾ ਹੈ। ਇਸ ਤੇ ਉਹਨਾਂ ਨੇ ਵੀ ਕਿਹਾ ਕਿ ਕੀ ਕੱਲ ਜਿਹੜੇ ਮੌਜੂਦਾ ਸਰਕਾਰ ਹੈ, ਉਸ ਦੇ ਜਿਹੜੇ ਮੰਤਰੀ ਨੇ ਉਹ ਕਾਰਜਕਾਲ ਸਹੀ ਤਰੀਕੇ ਨਾਲ ਨਹੀਂ ਸਾਂਭ ਰਹੇ, ਇਸ ਕਰਕੇ ਜਿਹੜਾ ਇਹ ਮੰਤਰੀ ਮੰਡਲ ਹੈ ਉਹ ਹਰ 3 ਮਹੀਨੇ ਬਾਅਦ ਬਦਲਿਆ ਜਾਂਦਾ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਉੱਤੇ ਸਵਾਲ ਕਰਦੇ ਹੋਏ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਕਸਰ ਇਹ ਜਿਹੜਾ ਇਲਜ਼ਾਮ ਲਗਾਇਆ ਜਾਂਦਾ ਹੈ ਕਿ ਉਹ ਲੋਕਪ੍ਰਿਯ ਨੇ, ਉਹ ਲੋਕਪ੍ਰਿਯ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਉਹ ਦੁਨੀਆਦਾਰੀ ਦੇ ਵਿੱਚ ਲੋਕਪ੍ਰਿਯ ਨੇ ਜਾਂ ਫਿਰ ਇੱਕ ਅਜਿਹੀ ਉਹਨਾਂ ਨੇ ਛਵੀ ਬਣਾਈ ਹੋਈ ਹੈ, ਇੱਕ ਅਜਿਹੀ ਤਸਵੀਰ ਬਣਾਈ ਹੋਈ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਚਾਹੀਦਾ ਹੈ ਕਿ ਉਹ EVM machine ਦੇ ਨਾਲ ਨਾਲ ਬੈਲਟ ਪੇਪਰ ਜਿਹੜਾ ਹੈ, ਪੇਪਰ ਵੋਟ ਜਿਹੜਾ ਉਹ ਯੂਜ਼ ਕਰਨ, ਤਾਂ ਕਿ ਲੋਕਾਂ ਨੂੰ ਪਤਾ ਚੱਲ ਸਕੇ, ਕਿਉਂਕਿ ਜਿਹੜੀ ਸਰਕਾਰ ਹੈ, ਮੌਜੂਦਾ ਸਰਕਾਰ ਜਿਹੜੀ ਹੈ, ਕੇਂਦਰ ਸਰਕਾਰ ਉੱਤੇ ਜਿਹੜਾ ਇਲਜ਼ਾਮ ਲਗਾਇਆ ਜਾਂਦਾ ਹੈ ਕਿ EVM machine ਦੇ ਨਾਲ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉਹ ਛੇੜਛਾੜ ਕਰਦੇ ਨੇ। ਤੇ ਉਹਨਾਂ ਨੇ ਕਿਹਾ ਕਿ ਇੱਕ ਸੱਚੇ ਇਨਸਾਨ ਨੂੰ ਚਾਹੀਦਾ ਹੈ ਕਿ ਆਪਣੀ ਛਵੀ ਖਰਾਬ ਹੋਣ ਤੋਂ ਬਚਿਆ ਜਾ ਸਕੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਨਾਲ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਮੈਂ ਤਮਾਮ ਸਮਰਥਕਾਂ ਦਾ, ਮੈਨੂੰ ਸਮਰਥਨ ਦੇਣ ਵਾਲਿਆਂ ਦਾ ਦਿਲੋਂ ਧੰਨਵਾਦ ਕਰਦਾ, ਪੱਤਰਕਾਰਾਂ ਦਾ ਦਿਲੋਂ ਧੰਨਵਾਦ ਕਰਦੇ ਹੋਏ ਉਹਨਾਂ ਨੇ ਇਹ ਵੀ ਕਿਹਾ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਆਉਣ ਵਾਲੇ 2024 ਦੇ ਚੁਣਾਵਾਂ 'ਚ ਆਪਣੇ ਆਪਣੇ ਕਾਰਜਕਾਰੀ ਦਾ ਸਬੂਤ ਜਿਹੜਾ ਹੈ ਉਹ ਲੋਕਾਂ ਨੂੰ ਦੇਣ, ਨਾ ਕਿ ਇੱਕ ਦੂਜੇ ਉੱਤੇ, ਆਪੋਜੀਸ਼ਨ ਪਾਰਟੀ ਉੱਤੇ ਤੰਜ ਕੱਸਣ। ਉਹਨਾਂ ਨੇ ਕਿਹਾ ਕਿ ਇਹ ਪੈਟਰਨ ਜਿਹੜਾ ਹੈ ਉਹ ਸਾਨੂੰ ਹੀ ਚੇਂਜ ਕਰਨਾ ਚਾਹੀਦਾ ਹੈ, ਸਾਨੂੰ ਹੀ ਬਦਲਣਾ ਚਾਹੀਦਾ ਹੈ। ਇੱਕ ਮੌਕੇ ਤੇ ਉਹਨਾਂ ਨੇ ਕਿਹਾ ਕਿ ਮੈਂ ਹੁਣ ਜਿਹੜਾ ਹੈ ਇਹ ਮੇਰੇ ਉੱਤੇ ਇਲਜ਼ਾਮ ਲਗਾਇਆ ਗਿਆ ਸੀ, ਉਸ ਦੇ ਉੱਤੇ ਉਹਨਾਂ ਨੇ ਬਾਰ-ਬਾਰ ਇੱਕ ਗੱਲ ਜਿਹੜੀ ਹੈ ਉਹ ਸਾਫ਼ ਸਫਾਈ ਦਿੰਦੇ ਹੋਏ ਕਿਤੇ ਨਾ ਕਿਤੇ ਜੋਗਿੰਦਰਪਾਲ ਜਿਹੜੇ ਨੇ, ਸਾਬਕਾ MLA ਜਿਹੜੇ ਨੇ, ਵਿਧਾਇਕ ਜਿਹੜੇ ਨੇ, ਉਹ ਬਾਰ-ਬਾਰ ਇਸ ਚੀਜ਼ ਤੇ ਸਫਾਈ ਦਿੰਦੇ ਹੋਏ ਨਜ਼ਰ ਆਏ। ਜਦੋਂ ਪੱਤਰਕਾਰਾਂ ਵੱਲੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਹੁਣ ਮੈਂ ਜਿਹੜਾ ਹੈ ਉਹ ਇਸ ਚੀਜ਼ ਉੱਤੇ ਸਟ੍ਰਿਕਟਨੈਸ ਵਰਤਦਾ ਹੋਇਆ ਨਜ਼ਰ ਆਵਾਂਗਾ, ਮੈਂ ਸਖਤਾਈ ਕਰਾਂਗਾ, ਕਿਉਂਕਿ ਮੇਰੇ ਉੱਤੇ ਦੋ ਵਾਰ, ਘੱਟ ਤੋਂ ਘੱਟ ਦੋ ਵਾਰ ਜਿਹੜਾ ਹੈ ਉਹ ਨਜਾਇਜ਼ ਮਾਈਨਿੰਗ ਦੇ ਉੱਪਰ ਜਿਹੜਾ ਪਰਚਾ ਹੈ ਉਹ ਦਾਇਰ ਹੋ ਚੁੱਕਿਆ ਹੈ। ਤੇ ਉਹਨਾਂ ਨੇ ਕਿਹਾ ਕਿ ਹੁਣ ਮੈਂ ਜਿਹੜਾ ਹੈ ਉਹ SSP ਨੂੰ ਸਵਾਲ ਕਰਾਂਗਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਸਵਾਲ ਕਰਾਂਗਾ, ਕਿਉਂਕਿ ਕੈਮਰਾਸ ਜਿਹੜੇ ਨੇ ਉਹ ਥਾਂ-ਥਾਂ ਤੇ ਲੱਗੇ ਹੋਏ ਨੇ। ਉਹਨਾਂ ਨੇ ਕਿਹਾ ਕਿ ਹੁਣ ਮੈਂ ਹਰ ਇੱਕ ਵਿਅਕਤੀ ਉੱਤੇ ਨਜ਼ਰ ਜਿਹੜੀ ਹੈ ਉਹ ਰੱਖਾਂਗਾ ਤਾਂ ਜੋ ਮੈਂ ਆਪਣੀ ਸਫਾਈ ਦੇ ਸਕਾਂ। ਉਹਨਾਂ ਨੇ ਕਿਹਾ ਕਿ ਹੁਣ ਮੈਂ ਇਹ ਜਿਹੜੀ ਚੀਜ਼ਾਂ ਮੇਰੇ ਨਾਲ ਹੋਈਆਂ ਨੇ, ਇਹ ਮੈਂ ਕਿਸੇ ਹੋਰ ਨਾਲ ਨਹੀਂ ਹੋਣ ਦੇਵਾਂਗਾ। ਮੈਂ ਆਪਣੀ ਸਫਾਈ ਦਾ ਸਬੂਤ ਜਿਹੜਾ ਹੈ ਉਹ ਦੇ ਚੁੱਕਿਆ। ਉਹਨਾਂ ਨੇ ਕਿਹਾ ਕਿ ਅਖੀਰ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਸੱਚ ਹੈ ਉਸ ਦੀ ਹਮੇਸ਼ਾ ਜਿੱਤ ਹੁੰਦੀ ਹੈ। ਇਸ ਦੇ ਉੱਤੇ ਉਹਨਾਂ ਨੇ ਰਾਮ ਮੰਦਿਰ ਬਾਰੇ ਵੀ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਇਸ ਚੀਜ਼ ਨੂੰ ਬਾਰ-ਬਾਰ ਉਛਾਲਾ ਨਹੀਂ ਦੇਣਾ ਚਾਹੀਦਾ ਕਿ ਅਸੀਂ ਰਾਮ ਮੰਦਿਰ ਬਣਾਇਆ, ਕਿਉਂਕਿ ਅਸੀਂ ਵੀ ਸਨਾਤਨੀ ਆ, ਅਸੀਂ ਵੀ ਪ੍ਰਭੂ ਰਾਮ ਦੇ ਜਿਹੜੇ ਨੇ ਗੁਣਗਾਨ ਕਰਦੇ ਆ, ਪਰ ਅਸੀਂ ਲੋਕਾਂ ਨੂੰ ਇਹ ਨਾ ਕਹਿ ਕੇ, ਇਹ ਨਾ ਕਹੀਏ ਕਿ ਅਸੀਂ ਰਾਮ ਮੰਦਿਰ ਬਣਾਇਆ ਹੈ। ਆਪਣਾ ਜਿਹੜਾ ਕਾਰਜਕਾਲ ਹੈ ਮੌਜੂਦਾ ਸਰਕਾਰ ਦਾ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਜ਼ਿਲ੍ਹਾ ਪ੍ਰਸ਼ਾਸਨ ਹੋਵੇ, ਉਹਨਾਂ ਨੂੰ ਲੋਕਾਂ ਨੂੰ ਇਹ ਦੱਸਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਨਾਲ ਅਸੀਂ ਲੋਕਾਂ ਦੇ ਲਈ ਇਹ ਕੰਮ ਕੀਤਾ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ, ਚਾਹੇ ਉਹ BJP ਹੋਵੇ। ਉਹਨਾਂ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਨੂੰ ਇਹ ਚਾਹੀਦਾ ਹੈ ਕਿ ਲੋਕਾਂ ਨੂੰ ਇਹ ਦਿਖਾਇਆ ਜਾਵੇ ਕਿ ਅਸੀਂ 2 ਸਾਲਾਂ ਦੇ ਵਿੱਚ ਇਹ ਕੰਮ ਕੀਤਾ ਹੈ, 3 ਸਾਲਾਂ ਦੇ ਵਿੱਚ ਇਹ ਕੰਮ ਕੀਤਾ, ਨਾ ਕਿ ਇੱਕ ਦੂਜੇ ਦੀ ਪਾਰਟੀ ਉੱਤੇ ਅਸੀਂ ਨਜਾਇਜ਼ ਜਿਹੜਾ ਹੈ ਉਹ ਲਾਂਛਨ ਲਗਾਈਏ। ਤਾਂ ਇਹ ਸੀ ਜੋਗਿੰਦਰਪਾਲ ਦੀ ਪ੍ਰੈਸ ਕਾਨਫਰੰਸ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਸਾਬਕਾ ਵਿਧਾਇਕ ਨੇ ਆਪਣੀ ਸਫਾਈਆਂ ਜਿਹੜੀਆਂ ਨੇ ਉਹ ਦਿੱਤੀਆਂ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕੀ ਕਿਹਾ ਹੈ, ਆਓ ਇੱਕ ਵਾਰੀ ਫਿਰ ਤੋਂ ਦੇਖਦੇ ਹਾਂ।
ਜਿਹੜੀ ਅੱਜ ਪ੍ਰੈਸ ਮੀਟਿੰਗ ਕੀਤੀ ਜਾ ਰਹੀ ਹੈ, ਪਹਿਲੇ ਤੇ ਮੇਰੇ ਵੱਲੋਂ ਜਿੰਨੇ ਵੀ ਤੁਸੀਂ ਪ੍ਰੈਸ ਵਾਲੇ ਮੇਰੇ ਵੀਰ ਆਏ ਹੋ, ਤੁਹਾਡਾ welcome ਹੈ। ਮੇਰੇ ਖਿਆਲ ਹੈ 5 ਸਾਲ 'ਚ ਤੁਸੀਂ, ਮੈਂ ਸੱਤਾ 'ਚ ਸੀ ਤੇ ਤੁਸੀਂ ਮੇਰੇ ਨਾਲ ਨਾਰਾਜ਼ ਰਹੇ ਹੋ ਤੇ ਹੁਣ ਹਾਰਨ ਤੋਂ ਬਾਅਦ ਪਹਿਲੇ ਵਾਰ ਤੁਸੀਂ ਮੇਰੇ ਕੋਲ ਆਏ ਹੋ, ਤੁਹਾਡਾ ਸਾਰਿਆਂ ਦਾ welcome ਹੈ। ਅੱਜ ਜਿਹੜੀ ਪ੍ਰੈਸ ਮੀਟਿੰਗ ਕੀਤੀ ਜਾ ਰਹੀ ਹੈ, ਇਹ ਪ੍ਰੈਸ ਮੀਟਿੰਗ ਕਰਨ ਦਾ ਮੀਨਿੰਗ ਇਹ ਹੈ, ਇੱਕ ਤੇ ਦੇਸ਼ ਦੇ ਪਾਰਲੀਮੈਂਟ ਦੇ ਇਲੈਕਸ਼ਨ ਆ ਗਏ ਆ, ਦੂਸਰਾ ਪੰਜਾਬ ਸਰਕਾਰ ਦੇ ਵਿੱਚ ਜੋ ਹਾਲਾਤ ਚੱਲਦੇ ਪਏ ਆ, ਉਹਦੇ ਬਾਰੇ ਤੁਸੀਂ ਮੈਨੂੰ ਪੁੱਛਣਾ ਤੇ ਮੈਂ ਤੁਹਾਨੂੰ ਦੱਸਾਂਗਾ।
ਜਿਹੜੀ ਤੁਹਾਡੀ ਗ੍ਰਿਫਤਾਰੀ ਹੋਈ ਆ, ਉਹਨੂੰ ਵੀ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਗ੍ਰਿਫਤਾਰੀ ਹੋਈ ਹੈ, ਇਹ ਇੱਕ ਬਿਜ਼ਨਸ ਦਾ ਪਾਰਟ ਹੈ। ਜੇ ਪੰਜਾਬ ਸਰਕਾਰ ਦੇ ਆਦੇਸ਼ਾਂ ਦੇ ਮੁਤਾਬਕ ਉਹਨਾਂ ਕਿਹਾ ਇਲੀਗਲ ਮਾਈਨਿੰਗ ਹੁੰਦੀ ਹੈ, ਗੱਲ ਤੇ ਇਹ ਹੈ, 2004 ਦਾ ਮੈਂ ਸਟੋਨ ਕ੍ਰੈਸ਼ਰ ਲਗਾਏ ਦਾ। ਕ੍ਰੈਸ਼ਰ ਇੱਕ ਕੋਈ ਇੰਡਸਟਰੀ ਹੈ, ਕੋਈ ਇਹ ਨਹੀਂ ਹੈਗਾ ਵੀ ਇਹ ਚੋਰੀ ਦਾ ਅੱਡਾ ਹੈ। ਅੱਜ ਪੰਜਾਬ ਸਰਕਾਰ ਜਿਹੜੀ ਆਪ ਪਾਰਟੀ ਦੀ ਬਣੀ ਹੈ, ਇਹਨਾਂ ਕ੍ਰੈਸ਼ਰ ਇੰਡਸਟਰੀ ਨੂੰ ਬਣਾਤਾ ਚੋਰੀ ਦਾ ਅੱਡਾ। ਤੇ ਮੈਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ, ਭਾਵੇਂ ਸੈਂਟਰ ਦੀ ਸਰਕਾਰ ਹੋਵੇ ਤੇ ਭਾਵੇਂ ਸਟੇਟਾਂ ਦੀਆਂ ਸਰਕਾਰਾਂ ਹੋਣ, ਇਹ ਸਭ ਲੋਕੀ ਇਲੈਕਸ਼ਨ ਲੜਨ ਦੇ ਵੇਲੇ ਬਹੁਤ ਵੱਡੇ ਵੱਡੇ ਵਾਅਦੇ ਕਰਦੇ ਆ। ਉਸ ਵੇਲੇ ਕਹਿ ਦਿੰਦੇ ਆ ਵੀ ਸਾਡੀ ਸਰਕਾਰ ਆਏਗੀ, ਸਕੂਲ ਬਣਨਗੇ, ਕਾਲਜ ਬਣਨਗੇ, ਹਸਪੀਟਲ ਬਣਨਗੇ, ਪੁਲ ਬਣਨਗੇ, ਰੋਡ ਬਣਨਗੇ, ਬਿਲਡਿੰਗਾਂ ਬਣਨਗੀਆਂ। ਮੈਂ ਇਹਨਾਂ ਨੂੰ, ਸੈਂਟਰ ਨੂੰ ਤੇ ਸਟੇਟ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਦ ਤੁਸੀਂ ਕ੍ਰੈਸ਼ਰ ਹੀ ਚੋਰੀ ਦਾ ਅੱਡਾ ਬਣਾਤਾ ਹੈ, ਤੁਹਾਡੇ ਕੋਲ ਪਾਲਿਸੀ ਕੋਈ ਨਹੀਂ ਬਣੀ ਮਾਈਨਿੰਗ ਦੀ, ਤੇ ਫਿਰ ਕ੍ਰੈਸ਼ਰ ਬੰਦ ਹੋਣੇ ਚਾਹੀਦੇ ਆ। ਜੇ ਕ੍ਰੈਸ਼ਰ ਬੰਦ ਹੋਣੇ ਚਾਹੀਦੇ ਆ, ਤੇ ਫਿਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਆ, ਪੁਲਾਂ ਦੇ ਵਾਅਦੇ ਕੀਤੇ ਆ, ਰੋਡ ਦੇ ਵਾਅਦੇ ਕੀਤੇ ਆ, ਕਾਲਜਾਂ ਦੇ ਕੀਤੇ ਆ, ਹਸਪੀਟਲ ਦੇ ਕੀਤੇ ਆ, ਫਿਰ ਤੁਸੀਂ ਕਿੱਥੋਂ ਬਣਾਓਗੇ ਬਈ? ਅੱਜ ਦੀ ਡੇਟ ਦੇ ਵਿੱਚ ਕੋਈ ਵੀ ਸਰਕਾਰ ਡਿਵੈਲਪਮੈਂਟ ਕਰਦੀ ਹੈ ਤੇ ਸਭ ਤੋਂ ਪਹਿਲੇ ਰੇਤ ਔਰ ਬਜਰੀ ਚੱਲਦੀ ਹੈ। ਜਦ ਰੇਤ ਬਜਰੀ ਨਹੀਂ ਚਲੇਗੀ, ਇੱਟ ਨਹੀਂ ਵਿਕੇਗੀ, ਸੀਮੈਂਟ ਨਹੀਂ ਵਿਕੇਗਾ, ਸਰੀਆ ਨਹੀਂ ਵਿਕੇਗਾ, ਲੇਬਰ, ਰਾਜ ਮਿਸਤਰੀ ਬੇਕਾਰ ਹੋ ਜਾਣਗੇ, ਲਾਲੇ ਬੇਕਾਰ ਹੋ ਜਾਣਗੇ। ਮੈਂ ਆਪ ਪਾਰਟੀ ਦਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਤੁਸੀਂ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਬਣੇ ਹੋ। ਮੈਂ ਕਈ ਵਾਰ ਸਤਲੁਜ ਨਹਿਰ ਜਿਹੜੀ ਉੱਥੋਂ ਲੰਘ ਕੇ ਗਿਆ, ਉੱਥੇ ਵੱਡੇ ਵੱਡੇ ਤੁਹਾਡੇ ਪੋਸਟਰ ਲੱਗੇ ਆ। ਜਦੋਂ ਤੁਸੀਂ ਨਵੇਂ ਬਣੇ ਹੋ, ਤੁਸੀਂ ਕਿਹਾ ਵੀ ਅਸੀਂ 500 ਰੁਪਇਆ ਸੈਂਕੜਾ ਰੇਤਾ ਵੇਚਾਂਗੇ। ਅੱਜ ਇਹਨਾਂ ਦੀ 20 ਮਹੀਨੇ ਦੀ ਸਰਕਾਰ ਦੇ ਵਿੱਚ ਰੇਤ ਔਰ ਬਜਰੀ, ਰੇਤ ਜਿਹੜੀ ਹੈ ਉਹ 6000 ਰੁਪਏ ਸੈਂਕੜਾ ਮਿਲਦੀ ਪਈ ਹੈ। ਜੇ ਕਿਸੇ ਗਰੀਬ ਨੇ ਮਾੜਾ ਮੋਟਾ ਘਰ ਬਣਾਉਣਾ ਹੈ, ਉਹ 6000 ਰੁਪਏ ਰੇਤਾ ਕ੍ਰੈਸ਼ਰ ਦੇ ਉੱਤੇ ਮਿਲਦਾ ਪਿਆ। ਘਰ ਜਦੋਂ ਉਹਦਾ ਸੈਂਕੜਾ ਰੇਤਾ ਪੁੱਜੇਗਾ ਤੇ ਉਹ ਮਿਲਣਾ 8000 ਜਾਂ 9000। ਤੇ ਫਿਰ ਮੈਨੂੰ ਤੁਸੀਂ ਦੱਸ ਦਿਓ, ਜਿਹੜੇ ਠੇਕੇਦਾਰ ਟੈਂਡਰ ਭਰਦੇ ਆ, ਉਹਨਾਂ ਦੀ ਵੀ ਇੱਕ ਸੀਮਾ ਹੁੰਦੀ ਹੈ ਕਿ ਰੇਤ ਦਾ, ਰੇਤੇ ਦਾ, ਬਜਰੀ ਦਾ, ਰੋੜੀ ਦਾ ਰੇਟ ਹੁੰਦਾ ਵੀ ਉਹਨਾਂ ਦੀ ਜਿਹੜੀ ਰੇਟ ਤੈਅ ਆ ਉਹ ਇੰਨਾ ਹੈ। ਤੇ ਜਦੋਂ ਉਹ ਸੀਮਾ ਉਹਦੀ ਕ੍ਰਾਸ ਕਰ ਜਾਣੀ ਹੈ ਤੇ ਉਹ ਬੰਦਾ ਟੈਂਡਰ ਕਿਸ ਤਰ੍ਹਾਂ ਲਗਾਏਗਾ? ਅੱਜ ਦੇ ਦਿਨ ਦੇ ਵਿੱਚ, ਅੱਜ 20 ਮਹੀਨੇ ਦੀ ਸਰਕਾਰ ਹੋ ਗਈ ਹੈ, ਕੋਈ ਕੰਮ ਦੱਸ ਦੇਣ, ਮੰਤਰੀ ਦੱਸ ਦੇ, ਸੰਤਰੀ ਦੱਸ ਦੇ ਵੀ ਕਿਹੜਾ ਕੰਮ ਇੱਥੇ ਹੋ ਰਿਹਾ। ਜਿਹੜੇ ਵੀ ਕੰਮ ਹੋ ਰਹੇ ਹੈ, ਸਾਡੀ ਸਰਕਾਰ ਕਾਂਗਰਸ ਪਾਰਟੀ ਦੀ ਸਰਕਾਰ ਰਹੀ 2017 ਤੋਂ 22 ਤੱਕ, ਉਹੀ ਕੰਮ ਜਿਹੜੇ ਠੇਕੇਦਾਰਾਂ ਨੇ ਲਏ ਆ, ਵਿਚਾਰੇ ਰੁਲਦੇ ਫੁਲਦੇ ਉਹ ਮਾੜਾ ਮੋਟਾ ਕੰਮ ਕਰ ਰਹੇ ਆ। ਇਹ ਮੇਰੇ ਤੁਹਾਡੇ ਅੱਗੇ ਅੱਜ ਮੀਟਿੰਗ ਕਰਨ ਦਾ ਇਹ ਵੀ ਮੀਨਿੰਗ ਹੈ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਲੋਕੀ ਵੱਡੇ ਮਗਰਮੱਛ ਹੈ, ਉਹਨਾਂ ਦੇ ਕ੍ਰੈਸ਼ਰ ਚੱਲ ਰਹੇ ਹੈ, ਜਿਹੜੇ ਵਿਚਾਰੇ ਛੋਟੇ ਹੈ, ਉਹਨਾਂ ਦਾ ਸਾਰਾ ਕੰਮ ਬੰਦ ਹੈ। ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ, ਮੈਂ ਪਹਿਲੇ ਸੀ ਚੁੱਪ, ਮੈਂ ਤੁਹਾਡੇ ਇਸ ਕੈਮਰੇ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਮੈਂ ਕਿਸੇ ਵੀ ਕ੍ਰੈਸ਼ਰ ਇੰਡਸਟਰੀ ਦੇ, ਕਿਸੇ ਵੀ ਇੰਡਸਟਰੀ ਵਾਲੇ ਦੇ ਮੈਂ ਖਿਲਾਫ ਨਹੀਂ ਹੈਗਾ, ਉਹ ਵੀ ਮੇਰੇ ਭਰਾ ਨੇ, ਪਰ ਮੈਂ ਇਸ ਗੱਲ ਤੋਂ ਖਿਲਾਫ ਹਾਂ ਕਿ ਕਾਣੀ ਵੰਡ ਜਿਹੜੀ ਹੋ ਰਹੀ ਹੈ, ਮੈਨੂੰ ਨਹੀਂ ਪਤਾ ਸਰਕਾਰ ਪੈਸੇ ਲੈ ਰਹੀ ਹੈ, ਮੈਨੂੰ ਨਹੀਂ ਪਤਾ ਪ੍ਰਸ਼ਾਸਨ ਪੈਸੇ ਲੈ ਰਿਹਾ ਹੈ, ਪਰ ਅੱਜ ਤੋਂ ਅਗਾਂਹ ਮੈਂ ਹਰ ਜਗ੍ਹਾ ਮੈਂ ਰਾਤ ਨੂੰ ਨਾਕਾ ਲਾਣਾ ਹੈ। ਜਿੰਨੀ ਗੱਡੀ ਆ ਰਹੀ ਹੈ, ਜਦੋਂ ਪੰਜਾਬ ਸਰਕਾਰ ਨੇ ਕਿਹਾ ਵੀ ਇਨਵਾਇਰਨਮੈਂਟ ਦੀ ਕਲੀਅਰੈਂਸ ਨਹੀਂ ਹੋਈ ਦੀ, ਕ੍ਰੈਸ਼ਰ ਕੋਈ ਨਹੀਂ ਚੱਲੇਗਾ। ਜੋੜਾ ਮਾਜਰਾ ਦਾ ਅੱਜ ਵੀ ਮਾਈਨਿੰਗ ਮੰਤਰੀ ਦੀ ਮੈਂ ਗੱਲ ਸੁਣੀ ਹੈ ਵੀ ਜਿਹੜਾ ਨਜਾਇਜ਼ ਮਾਈਨਿੰਗ ਕਰਦਾ, ਉਹਦੇ ਉੱਤੇ ਕੜੀ ਕਾਰਵਾਈ ਹੋਏਗੀ। ਭਾਈ ਸਾਹਿਬ, ਤਿੰਨ ਮੰਤਰੀ ਤੁਸੀਂ ਬਦਲ ਦਿੱਤੇ ਆ, ਹਰਜੋਤ ਬੈਂਸ ਪਹਿਲਾ ਸੀ, ਨਈਅਰ ਦੂਸਰਾ, ਹੁਣ ਜੋੜਾ ਮਾਜਰਾ ਆ ਗਿਆ। ਇਹ 20 ਮਹੀਨੇ 'ਚ ਤਿੰਨ ਤੁਸੀਂ ਮੰਤਰੀ ਬਦਲ ਦਿੱਤੇ ਆ। ਕਿਆ ਤੁਹਾਡੇ ਮੰਤਰੀਆਂ ਨੂੰ ਕੋਈ ਗਿਆਨ ਨਹੀਂ ਹੈਗਾ? ਕਿਆ ਤੁਹਾਡੇ ਮੰਤਰੀ ਪੜ੍ਹੇ ਲਿਖੇ ਨਹੀਂ ਹੈਗੇ? ਕਿਉਂ ਨਹੀਂ ਤੁਹਾਡੇ ਕੋਲ ਪਾਲਿਸੀ ਬਣਦੀ ਪਈ? ਪਾਲਿਸੀ ਨਹੀਂ ਬਣੇਗੀ ਤੇ ਤੁਸੀਂ ਰੇਤਾ ਬਜਰੀ ਕਿਸ ਤਰ੍ਹਾਂ ਸਸਤਾ ਦਿਓਗੇ? ਤੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕੀ ਕ੍ਰੈਸ਼ਰ ਚਲਾ ਰਹੇ ਆ, ਸਾਡਾ ਟਾਈਮ ਕਈ ਵਾਰੀ ਹੁੰਦਾ, ਇੱਥੇ ਸਾਡੇ ਲਾਗੇ ਹੈਗਾ ਉਹ ਡੀਡਾ, ਉਹ ਜਿਹੜੇ ਸਾਂਸੀਏ ਸ਼ਰਾਬ ਵੇਚਦੇ ਆ, ਅੱਜ ਕ੍ਰੈਸ਼ਰ ਵਾਲਿਆਂ ਤੋਂ ਸਾਂਸੀਏ ਅੱਛੇ ਨੇ। ਜਿਹੜੇ ਕੋਈ ਰੌਲਾ ਪੈਂਦਾ ਤੇ ਉਹ ਆਪਣਾ ਬਲੈਡਰ ਚੁੱਕਦਾ ਤੇ ਘਰ ਨੂੰ ਦੌੜ ਜਾਂਦਾ ਹੈ। ਤੇ ਇੱਥੇ ਦੇ ਕ੍ਰੈਸ਼ਰ ਵਾਲੇ ਵਿਚਾਰੇ, ਮਸ਼ੀਨ ਵੀ ਉੱਥੇ ਰਹਿ ਜਾਂਦੀ ਹੈ, ਜਦ ਕਿ ਕਰੋੜ ਕਰੋੜ ਰੁਪਏ ਦੀ ਉਹਨਾਂ ਮਸ਼ੀਨ ਲਈ ਦੀ ਹੈ, ਬਿਜਲੀ ਦਾ ਬਿੱਲ ਦੇ ਰਿਹਾ, ਟੈਕਸ ਦੇ ਰਿਹਾ, ਇਨਕਮ ਟੈਕਸ ਦੇ ਰਿਹਾ, ਇੰਪਲਾਈ ਦੇ ਰਿਹਾ। ਉਹ ਅਗਰ ਕ੍ਰੈਸ਼ਰ ਵਾਲਾ ਦੇ ਸਕਦਾ ਤੇ ਕਿਆ ਉਹ ਮਾਈਨਿੰਗ ਨਹੀਂ ਦੇ ਸਕਦਾ? ਤੁਸੀਂ ਮਾਈਨਿੰਗ ਲੈਣ ਨੂੰ ਤਿਆਰ ਨਹੀਂ।
ਜੇ ਤੁਸੀਂ ਮਾਇਨੇ ਲੈਣ ਨੂੰ ਤਿਆਰ ਨਹੀਂ, ਤੁਸੀਂ ਆਪ ਚੋਰੀ ਕਰਾਇਆ ਕਰਦੇ ਹੋ। ਸਾਰੇ ਕ੍ਰੈਸ਼ਰ ਇੱਕ ਵਾਰੀ ਸਿੱਧਾ ਮਾਰ ਦੇਣ ਪਏ, ਬਿਲਕੁਲ ਕੋਈ ਕ੍ਰੈਸ਼ਰ ਨਹੀਂ ਚੱਲਣਾ। ਤੇ ਕ੍ਰੈਸ਼ਰਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਬੰਦੇ ਦੇ ਪੁੱਤ ਬਣੋ, ਚੋਰ ਨਾ ਬਣੋ, ਇੰਡਸਟਰੀ ਚਲਾਓ। ਇੰਡਸਟਰੀ ਤੇ ਅਗਰ ਤੁਹਾਨੂੰ ਕੋਈ ਅਲਾਓ ਹੁੰਦਾ ਹੈ ਤੇ ਫਿਰ ਚਲਾਓ। ਅਗਰ ਤੇ ਚੋਰ ਬਣੀ ਜਾਣਾ ਤਾਂ ਤੁਸੀਂ ਬੰਦ ਕਰਕੇ ਚਾਬੀਆਂ ਡੀਸੀ ਅੱਗੇ ਸੁੱਟੋ, ਐਸਐਸਪੀ ਅੱਗੇ ਸੁੱਟੋ, ਜਾਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਅੱਗੇ ਸੁੱਟੋ, ਵੀ ਲਓ ਫੜੋ ਚਾਬੀਆਂ, ਸਾਡਾ ਅਸੀਂ ਕ੍ਰੈਸ਼ਰ ਵਾਲਿਆਂ ਨੇ ਲੋਨ ਲਿਆ, ਉਹ ਕੌਣ ਦੇਗਾ ਲੋਨ ਬਈ? ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, ਅੱਜ ਦੀ ਡੇਟ ਦੇ ਵਿੱਚ ਵੀ ਕ੍ਰੈਸ਼ਰ ਲੱਗ ਰਹੇ ਆ। ਜੇ ਤੁਹਾਡੇ ਕੋਲ ਪਾਲਿਸੀ ਦੇ ਵਿੱਚ ਤੁਹਾਡੇ ਕੋਲ ਕੱਚਾ ਮਾਲ ਹੀ ਨਹੀਂ ਹੈਗਾ, ਰਾਅ ਮਟੀਰੀਅਲ ਨਹੀਂ ਹੈਗਾ, ਤਾਂ ਤੁਸੀਂ ਕ੍ਰੈਸ਼ਰਾਂ ਨੂੰ ਐਨਓਸੀ ਕਿਉਂ ਦੇਣ ਡਏ ਹੋ ਬਈ? ਇਹਦਾ ਮਤਲਬ ਇਹ ਮਿਲੇ ਹੋਏ ਨੇ। ਮੈਂ ਤੇ ਅੱਜ ਲਾਈਵ ਹੋ ਕੇ ਸ਼ਾਮ ਨੂੰ ਸਾਰੀਆਂ ਗੱਡੀਆਂ ਜਿੰਨੀਆਂ ਜਾ ਰਹੀਆਂ ਨੇ, ਉਹ ਮੈਂ ਸਾਰੀ ਇੱਕ ਇੱਕ ਗੱਡੀ ਲਾਈਵ ਹੋ ਕੇ ਐਸਐਸਪੀ ਪਠਾਨਕੋਟ ਨੂੰ ਪੁੱਛਾਂਗਾ ਵੀ ਜਦੋਂ ਕ੍ਰੈਸ਼ਰ ਬੰਦ ਨੇ ਤੇ ਇਹ ਜਿਹੜੇ ਟਰੱਕ ਲੰਘਣ ਡਏ ਨੇ, ਟਰੱਕ ਕਿਆ ਪਾਕਿਸਤਾਨ ਚੋਂ ਬਜਰੀ ਲਿਆ ਰਹੇ ਨੇ? ਤੇ ਜੇ ਪਾਕਿਸਤਾਨ ਚੋਂ ਨਹੀਂ ਲਿਆਂਦੇ, ਸੀਸੀਟੀਵੀ ਕੈਮਰੇ ਤੁਹਾਡੇ ਹਰ ਜਗ੍ਹਾ ਲੱਗੇ ਆ, ਕੀੜੀ ਅੱਡੇ 'ਚ ਲੱਗੇ ਆ, ਸੁੰਦਰਚਾ ਲੱਗੇ ਆ, ਮਲਕਪੁਰ ਲੱਗੇ ਆ, ਫਿਰ ਕਥਲੌਰ ਲੱਗੇ ਆ, ਨਰੋਟ ਜੈਮ ਸਿੰਘ ਲੱਗੇ ਆ, ਤਾਰਾਗੜ੍ਹ ਲੱਗੇ ਆ, ਤੇ ਤੁਹਾਡੇ ਕੈਮਰੇ ਕਿਉਂ ਨਹੀਂ ਚੱਲਦੇ? ਵੀ ਚੰਡੀਗੜ੍ਹ ਤੱਕ ਕੈਮਰੇ ਜਾਂਦੇ ਆ, ਐਸਐਸਪੀ, ਡੀਸੀ ਸਾਹਿਬ ਕੋਲ ਵੀ ਇਹ ਕੈਮਰੇ ਜਾਂਦੇ ਆ। ਜੇ ਇਹਨਾਂ ਕੋਲੇ ਸੁੱਤੇ ਨਹੀਂ ਉੱਠਦੇ ਤੇ ਮੈਂ ਜਗਾਵਾਂਗਾ। ਮੈਨੂੰ ਬਿਲਕੁਲ ਵੀ ਕਿਸੇ ਦਾ ਕੋਈ ਡਰ ਨਹੀਂ ਵੀ ਕੱਲ੍ਹ ਨੂੰ ਮੇਰੇ ਤੇ ਪਰਚਾ ਦਿੱਤਾ ਤੇ ਮੈਂ ਤੇ ਸਾਰਾ ਜੇਲ੍ਹ ਦੇਖ ਕੇ ਆਇਆ, ਰੋਟੀਆਂ ਵੀ 4 ਦਿਨ ਦੀ ਖਾ ਕੇ ਆਇਆ। ਮੈਨੂੰ ਤੇ ਉੱਥੇ ਕੋਈ ਜਾਨਵਰ, ਕੋਈ ਢੱਗਾ ਮੱਝ ਤੇ ਲੱਭਾ ਨਹੀਂ ਜੇਲ੍ਹ ਚ ਅੰਦਰ ਹੋਏ ਦਾ। ਤੇ ਜੇ ਸੱਚ ਬੋਲਣਾ ਹੈ, ਸੱਚ ਦੀ ਆਵਾਜ਼ ਤੁਸੀਂ ਬੁਲੰਦ ਨਹੀਂ ਹੋਣ ਦੇਣੀ, ਜਾਂ ਤੁਸੀਂ ਸੱਚ ਦੀ ਆਵਾਜ਼ ਨੂੰ ਦਬਾਉਣਾ ਹੈ, ਤੇ ਫਿਰ ਜੋਗਿੰਦਰਪਾਲ ਨੂੰ ਤੁਸੀਂ ਨਾ ਸੈਂਟਰ ਝੁਕਾ ਸਕਦਾ, ਨਾ ਸਟੇਟ ਝੁਕਾ ਸਕਦਾ। ਮੈਂ ਸੱਚ ਬੋਲਾਂਗਾ। ਉਹ ਤੁਹਾਡੇ ਕੈਮਰੇ ਰਸਤੇ ਗੱਲ ਹੋਰ ਮੈਂ ਕਹਿਣਾ ਚਾਹੁੰਦਾ, ਸੈਂਟਰ ਦੀ ਸਰਕਾਰ, ਮੋਦੀ ਸਾਹਿਬ ਨੂੰ ਲੋਕੀ ਬਹੁਤ ਲਾਈਕ ਕਰ ਰਹੇ ਆ। ਮੈਨੂੰ ਨਹੀਂ ਪਤਾ ਟੀਵੀ 'ਚ ਲਾਈਕ ਕਰ ਰਹੇ ਆ ਜਾਂ ਆਮ ਪ੍ਰੈਕਟੀਕਲ 'ਚ ਲਾਈਕ ਕਰ ਰਹੇ ਆ। ਜੋ ਟੀਵੀ 'ਚ ਦੇਖਦੇ ਆ ਤੇ ਉਹ ਮੋਦੀ ਸਾਹਿਬ, ਮੋਦੀ ਸਾਹਿਬ, ਮੋਦੀ ਸਾਹਿਬ। ਤੇ ਵਿਪਕਸ਼ ਦੀਆਂ ਜਿੰਨੀਆਂ ਪਾਰਟੀਆਂ ਨੇ, ਉਹ ਸਾਰੀਆਂ ਕਹਿੰਦੀਆਂ ਨੇ ਕਿ ਮੋਦੀ ਸਾਹਿਬ ਈਵੀਐਮ ਮਸ਼ੀਨ ਦੇ ਵਿੱਚ ਗੜਬੜ ਕਰਦੇ ਆ। ਉਹਦੀ ਨਵੀਂ ਨਵੀਂ ਉਦਾਹਰਨ ਹੈ, ਰਾਜਸਥਾਨ ਦੇ ਵਿੱਚ ਸਰਕਾਰ ਬਣੀ, ਸਾਰੀਆਂ ਸੀਟਾਂ ਜਿਹੜੀਆਂ ਮੈਕਸਿਮਮ ਜਿਹੜੀ ਉਹ ਬੀਜੇਪੀ ਲੈ ਗਈ। ਜਸਟ ਉਪ ਚੁਣਾਵ ਇੱਕ ਸੀਟ ਦਾ ਆਇਆ, ਜਿਹੜਾ ਨਾ ਇਲੈਕਸ਼ਨ ਲੜਨ ਤੋਂ ਪਹਿਲੇ ਹੀ ਉਸ ਬੰਦੇ ਨੂੰ ਮੰਤਰੀ ਬਣਾਤਾ। ਉਹ ਬੰਦੇ ਦਾ ਇਲੈਕਸ਼ਨ ਹੋਇਆ ਉੱਥੇ ਤੇ ਕਾਂਗਰਸ 12,000 ਦੀ ਲੀਡ ਨਾਲ ਉੱਥੇ ਜਿੱਤੀ ਹੈ। ਉੱਥੋਂ ਸਾਬਤ ਹੋ ਰਿਹਾ ਵੀ ਕੁਛ ਨਾ ਕੁਛ ਈਵੀਐਮ ਦੇ ਵਿੱਚ ਗੜਬੜ ਹੈਗੀ ਹੈ। ਤੇ ਜਿਹੜਾ ਬੰਦਾ ਬੜਾ ਚੰਗਾ ਹੁੰਦਾ ਹੈ, ਉਸ ਬੰਦੇ ਤੇ ਕੋਈ ਲਾਂਛ ਲੱਗਦਾ ਹੈ, ਤੇ ਉਸ ਚੰਗੇ ਬੰਦੇ ਨੂੰ ਚਾਹੀਦਾ ਵੀ ਆਪਣਾ ਲਾਂਛ ਜਿਹੜਾ ਲੱਗਾ ਉਹਨੂੰ ਸਾਫ਼ ਕਰਨਾ ਚਾਹੀਦਾ। ਤੇ ਮੈਂ ਤੁਹਾਡੇ ਇਸ ਕੈਮਰੇ ਰਾਹੀਂ ਮੋਦੀ ਸਾਹਿਬ ਅੱਗੇ ਪ੍ਰਾਰਥਨਾ ਕਰਨਾ ਚਾਹੁੰਦਾ ਕਿ ਤੁਸੀਂ ਹੁਣ ਆਉਣ ਵਾਲਾ ਜਿਹੜਾ ਇਲੈਕਸ਼ਨ ਹੈ 2024 ਦੇ ਵਿੱਚ, ਇਹਦੇ ਵਿੱਚ ਦੋ ਕੰਮ ਕਰ ਦਿਓ, ਵਿਪਕਸ਼ ਦਾ ਮੂੰਹ ਵੀ ਬੰਦ ਹੋ ਜਾਏਗਾ। ਤੁਸੀਂ ਇੱਕ ਵੋਟ ਬੈਲਟ ਪੇਪਰ ਨਾਲ ਪਾਓ, ਇੱਕ ਵੋਟ ਤੁਸੀਂ ਈਵੀਐਮ ਮਸ਼ੀਨ ਨਾਲ ਪਾਓ। ਜਦੋਂ ਰਿਜ਼ਲਟ ਆਂਦਾ ਹੈ, ਦੋਨਾਂ ਦਾ ਰਿਕਾਰਡ ਇਕੱਠਾ ਕਰੋ। ਅਗਰ ਦੋਨਾਂ ਦੇ ਵਿੱਚ ਫਰਕ ਕੋਈ ਨਹੀਂ, ਈਵੀਐਮ ਦੇ ਪਲੱਸ ਸਾਡਾ ਬੈਲਟ ਪੇਪਰ 'ਚ ਕੋਈ ਫਰਕ ਨਹੀਂ ਆਂਦਾ, ਤੇ ਫਿਰ ਤੇ ਅਸੀਂ ਵੀ ਤੁਹਾਡੇ ਕੈਮਰੇ ਰਾਹੀਂ ਕਹਿਣ ਲੱਗ ਪਏ, ਫਿਰ ਅਸੀਂ ਵੀ ਮੋਦੀ ਸਾਹਿਬ ਦੇ ਨਾਲ ਖੜੇ ਹਾਂ। ਫਿਰ ਮੈਂ ਵਿਪਕਸ਼ ਦੀ ਪਾਰਟੀਆਂ ਨੂੰ ਵੀ ਕਹਿੰਦਾ ਕਿ ਤੁਸੀਂ ਵਿਪਕਸ਼ ਛੱਡੋ, ਚੁੱਪ ਕਰਕੇ ਫਿਰ ਤੁਸੀਂ ਸਾਰਿਆਂ ਨੂੰ ਮੋਦੀ ਸਾਹਿਬ ਨਾਲ ਚੱਲ ਜਾਣਾ ਚਾਹੀਦਾ। ਇਹਦਾ ਮਤਲਬ ਠੀਕ ਹੈ। ਅਗਰ ਉਹ ਇਕੱਠ ਨਹੀਂ ਹੁੰਦਾ, ਦੋਨਾਂ ਚੀਜ਼ਾਂ ਦਾ ਨਹੀਂ ਮੇਲ ਕਰਦਾ, ਬੈਲਟ ਪੇਪਰ ਦਾ ਤੇ ਪਲੱਸ ਈਵੀਐਮ ਮਸ਼ੀਨ ਦਾ, ਇਹਦਾ ਮਤਲਬ ਕੋਈ ਗੜਬੜ ਹੈ। ਮੈਨੂੰ ਇੰਨਾ ਪਤਾ ਹੈ, ਤੁਹਾਡੇ ਮੋਬਾਈਲ ਹੈ, ਅੱਜ ਸਿਸਟਮ ਚੱਲਦਾ ਪਿਆ, ਇਹਦੇ ਨਾਲ ਕੋਈ ਤਾਰ ਨਹੀਂ ਲੱਗੀ, ਕੋਈ ਕੁਛ ਨਹੀਂ ਲੱਗਾ, ਇਲੈਕਟ੍ਰੋਨਿਕ ਚੀਜ਼ ਹੈ, ਜਿੱਥੋਂ ਮਰਜ਼ੀ ਰਿਮੋਟ ਨਾਲ ਇਹਨੂੰ ਬੰਦ ਕਰੋ, ਜਿੱਥੇ ਮਰਜ਼ੀ ਇਹਨੂੰ। ਅੱਜ ਕੱਲ੍ਹ ਸਾਰੇ ਸੈਂਸਰ ਲੱਗੇ ਆ। ਮੈਨੂੰ ਲੱਗਦਾ ਉਹਦੇ ਵਿੱਚ ਵੀ ਗੜਬੜ ਹੈਗੀ ਹੈ। ਤੇ ਮੋਦੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਆਪਣਾ ਇਹ ਲਾਂਛ ਹਟਾਉਣਾ ਚਾਹੀਦਾ ਤੇ ਰਾਜਨੀਤਿਕ ਲਾਭ ਪਾਰਟੀਆਂ ਨੂੰ ਮੈਂ ਕਹਿਣਾ ਚਾਹੁੰਦਾ ਉਹ ਲੈਣਾ ਚਾਹੀਦਾ, ਜਿਹਦੇ ਵਿੱਚ ਤੁਸੀਂ ਲੋਕਾਂ ਨੇ ਕੰਮ ਕੀਤੇ ਆ, ਉਹ ਗੱਲਾਂ ਉਜਾਗਰ ਕਰੋ ਵੀ ਅਸੀਂ 10 ਸਾਲ ਦੇ ਰਾਜ ਵਿੱਚ ਇਹ ਕੀਤਾ। ਆਪ ਪਾਰਟੀ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਇਹ ਦੱਸੋ ਵੀ ਆਪਾਂ 20 ਮਹੀਨੇ 'ਚ ਕੀ ਕੀਤਾ। ਇਹ ਨਾ ਕਹੋ ਵੀ ਅਸੀਂ ਰਾਮ ਮੰਦਿਰ ਬਣਾ ਦਿੱਤਾ। ਰਾਮ ਮੰਦਿਰ ਦੀ ਗੱਲ ਹੈ, ਮੇਰੇ ਅੰਦਰ ਝਾਤੀ ਮਾਰੋ, ਸਾਰੇ ਸਨਾਤਨੀ, ਅਸੀਂ ਵੀ ਸਨਾਤਨੀ ਹਾਂ, ਅਸੀਂ ਵੀ ਪ੍ਰਭੂ ਰਾਮ ਨਾਲ ਪਿਆਰ ਕਰਦੇ ਹਾਂ, ਅਸੀਂ ਵੀ ਪ੍ਰਭੂ ਰਾਮ ਦੇ ਮੰਦਿਰ ਵਾਸਤੇ ਚੰਦਾ ਦਿੱਤਾ ਹੈ। ਇਹ ਨਹੀਂ ਵੀ ਤੁਸੀਂ ਪ੍ਰਭੂ ਰਾਮ ਦਾ ਮੰਦਿਰ ਕਹੋ ਵੀ ਅਸੀਂ ਬਣਾਇਆ ਤੇ ਉਹਦਾ ਲਾਭ ਲਓ। ਤੇ ਸਾਰੀ ਜਨਤਾ ਅੱਗੇ ਮੇਰੀ ਬੇਨਤੀ ਹੈ ਬਈ, ਉਸ ਬੰਦੇ ਨੂੰ ਵੋਟ ਪਾਓ। ਮੈਂ ਬਿਲਕੁਲ ਨਹੀਂ ਤੁਹਾਨੂੰ ਕਹਿਣਾ ਕਿਹਨੂੰ ਪਾਣਾ, ਕਿਹਨੂੰ ਨਹੀਂ ਪਾਣਾ। ਮੈਂ ਕਹਿੰਦਾ ਸੱਚੇ ਆਦਮੀ ਨੂੰ ਵੋਟ ਪਾਓ, ਇੱਕ ਠੀਕ ਇਨਸਾਨ ਨੂੰ ਵੋਟ ਪਾਓ। ਮੈਂ ਆਪਣੀ ਪਾਰਟੀ ਦੀ ਗੱਲ ਕਰ ਸਕਦਾ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਦੀ ਮੈਂ ਗੱਲ ਕਰ ਸਕਦਾ। ਇਹ ਜਿਹੜੀਆਂ ਤਿੰਨ ਹਸਤੀਆਂ ਨੇ ਕਾਂਗਰਸ ਪਾਰਟੀ ਦੇ ਵਿੱਚ, ਇਹ ਉਹ ਹਸਤੀਆਂ ਨੇ ਜਿਨ੍ਹਾਂ ਦੇਸ਼ ਲਈ ਆਪਣੀ ਕੁਰਬਾਨੀ ਦੇ ਕੇ ਤੇ ਦੇਸ਼ ਨੂੰ ਆਜ਼ਾਦ ਕਰਾਇਆ। ਅੱਜ ਸਾਰੇ ਲੋਕੀ ਗੱਲਾਂ ਮਾਰੀ ਜਾਂਦੇ ਜੀ, ਨਹੀਂ ਉਹ ਆਪਣੇ ਰਾਹੁਲ ਗਾਂਧੀ ਹੈ ਜਾਂ ਰਾਹੁਲ ਗਾਂਧੀ ਉਹ ਹੈ, ਰਾਹੁਲ ਗਾਂਧੀ। ਰਾਹੁਲ ਗਾਂਧੀ ਘੱਟ ਪੜ੍ਹਿਆ? ਰਾਹੁਲ ਗਾਂਧੀ ਇੱਕ ਪਰਸਨੈਲਿਟੀ ਹੈ ਸਾਡੇ ਦੇਸ਼ ਦੀ, ਕਹਿਣ ਨੂੰ ਜੋ ਮਰਜ਼ੀ ਕਰੀਓ। ਮੇਰੀ ਤੁਹਾਡੇ ਇਲੈਕਟ੍ਰੋਨਿਕ ਸਾਰੇ ਤੁਸੀਂ ਕੈਮਰੇ ਵਾਲੇ ਹੋ, ਤੁਹਾਡੇ ਅੱਗੇ ਮੇਰੀ ਬੇਨਤੀ ਹੈ, ਸੱਚੀ ਤੇ ਸੁੱਚੀ ਖਬਰ ਲਾਇਆ ਕਰੋ। ਮੈਂ ਕਈ ਵਾਰੀ ਬਿਆਨ ਛੱਡੇ ਹੈ ਤੇ ਬਿਆਨਾਂ ਦੇ ਵਿੱਚ ਕਰਦੇ ਕੀ ਨੇ, ਗੱਲ ਮੈਂ ਕੋਈ ਕਹੀ ਹੁੰਦੀ ਹੈ, ਕੱਟ ਕੇ ਕੋਈ ਕਰ ਦਿੰਦੇ ਹੋ। ਵੀ ਇੱਕ ਸੱਚਾਈ ਦੇ ਨਾਲ ਚਲੋਗੇ ਤੇ ਆਪਣੇ ਆਪ ਸਭ ਕੁਝ ਠੀਕ ਹੋ ਜਾਣਾ। ਪ੍ਰਭੂ ਰਾਮ ਨੇ ਲੀਲਾ ਕਰਕੇ ਦੱਸੀ ਤੇ ਐਂਡ 'ਚ ਕੀ ਹੋਇਆ? ਨੌ ਨਰਾਤੇ, 10ਵਾਂ ਦੁਸ਼ਹਿਰਾ ਤੇ ਸੱਚਾਈ ਦੀ ਜਿੱਤ ਹੋਈ ਹੈ। ਇਹ ਕੋਈ ਗੱਲ ਨਹੀਂ। ਹੁਣ ਲੋਕੀ ਕਣਕ ਰਾਹੀ ਹੈ, ਬਹੁਤ ਦਵਾਈਆਂ ਪਾਈਆਂ ਤੇ ਘਾਹ ਸੜ ਜਾਣਾ ਚਾਹੀਦਾ। ਜਦੋਂ ਕਣਕ ਨਿਸਰਦੀ ਹੈ ਤੇ ਲਾਲੜੂ ਫੇਰ ਵਿੱਚ ਹਿਲਦਾ ਹੈ। ਇਹ ਕਾਂਗਰਸ ਉਹ ਪਾਰਟੀ ਹੈ ਜਿਹਦਾ ਵੀ ਸੱਤਾਧਾਰੀ ਪਾਰਟੀਆਂ ਕਹਿੰਦੇ ਕਾਂਗਰਸ ਨੂੰ ਅਸੀਂ ਮੁਕਾ ਦੇਣਾ ਹੈ। ਇਹ ਲਾਲੜੂਆਂ ਲੇਖਾ ਕਾਂਗਰਸ ਪਾਰਟੀ ਨਹੀਂ ਮੁੱਕਣੀ। ਇਹ ਠੀਕ ਹੈ, ਟਾਈਮ ਕੋਈ ਮਾੜਾ ਹੋ ਸਕਦਾ ਹੈ। ਕਾਂਗਰਸ ਪਾਰਟੀ ਦੇ ਜਿੰਨੇ ਵਰਕਰ ਹੈ, ਮੇਰੀ ਤੁਹਾਡੇ ਸਾਰੇ ਅੱਗੇ ਬੇਨਤੀ ਹੈ ਬਈ ਹੋਰ 2 ਮਹੀਨੇ ਨੂੰ ਆਪਾਂ ਐਮਪੀ ਦੇ ਇਲੈਕਸ਼ਨ ਲਈ ਲੋਕਾਂ ਕੋਲ ਜਾਣਾ ਹੈ। ਅੱਜ ਮੀਟਿੰਗ ਮੈਂ ਇਸ ਕਰਕੇ ਰੱਖੀ ਹੈ ਵੀ ਸਾਰਿਆਂ ਨੂੰ ਲਾਭਵੰਦ ਕਰਨਾ ਹੈ, ਸਾਰੇ ਇਕੱਠੇ ਹੋ ਕੇ ਆਪਣੀ ਪਾਰਟੀ ਦੀ ਇਮੇਜ ਔਰ ਆਪਣੀ ਪਾਰਟੀ ਵਾਸਤੇ ਵੋਟ ਮੰਗਣੀ ਹੈ, ਆਪਣੀ ਪਾਰਟੀ ਦੀ ਜਿਹੜੀ ਨੀਤੀਆਂ ਨੇ ਉਹ ਦੱਸਣੀਆਂ ਤੇ ਸਾਰੇ ਇਕੱਠੇ ਹੋ ਕੇ ਪਾਰਟੀ ਨੂੰ ਖੜਾ ਕਰਨਾ।
ਜੋਗਿੰਦਰਪਾਲ ਜੀ, ਹੁਣ ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਹੈ, ਪਰ ਉੱਥੇ ਹੀ ਇੰਡੀਆ ਅਲਾਇੰਸ ਵੀ ਹੋ ਰਿਹਾ, ਪਰ ਲੋਕਲ ਲੈਵਲ ਤੇ ਪਾਰਟੀਆਂ ਦੀ ਖਿੱਚੋਤਾਣ ਚੱਲ ਰਹੀ ਹੈ। ਜੇ ਇੰਡੀਆ ਅਲਾਇੰਸ ਹੁੰਦਾ ਤੇ ਕਿਵੇਂ ਵਰਕਰ ਸਪੋਰਟ ਕਰਨਗੇ ਪਾਰਟੀ ਨੂੰ?
ਦੇਖੋ, ਤੁਹਾਡਾ ਕੁਐਸਚਨ ਤੇ ਬਿਲਕੁਲ ਵਾਜਬ ਹੈ, ਪਰ ਜਿਹੜਾ ਤੁਹਾਡਾ ਕੁਐਸਚਨ ਹੈ, ਮੈਂ ਉਸ ਲੈਵਲ ਦਾ ਲੀਡਰ ਨਹੀਂ। ਉਹ ਮੇਰੇ ਹਾਈ ਕਮਾਂਡ ਨੇ, ਪੰਜਾਬ ਦੀ ਜਿਹੜੀ ਸਾਡੀ ਲੀਡਰਸ਼ਿਪ ਹੈ, ਉਹਨਾਂ ਦੇਖਣਾ ਹੈ, ਜਾਂ ਸਾਡੀ ਸੈਂਟਰ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਦੇਖਣਾ ਹੈ। ਉਹ ਅਲਾਇੰਸ ਕਰਦੇ ਆ, ਉਹਨਾਂ ਦੇਖਣਾ, ਕੋਈ ਮਜਬੂਰੀਆਂ ਵੀ ਹੋ ਸਕਦੀਆਂ। ਤੇ ਉਹ ਜੋ ਕਹਿਣਗੇ ਸਾਨੂੰ ਆਦੇਸ਼ ਉਹਨਾਂ ਦਾ ਮੰਨਣਾ।
एमएलए साहब, एक आम आदमी पार्टी की सरकार पंजाब में आने के बाद से आप पे इलीगल माइनिंग के दो क्यों बनाया जा रहा है?
ਤਿਵਾੜੀ ਸਾਹਿਬ, ਮੈਂ ਪਹਿਲੇ ਹੀ ਗੱਲ ਨੂੰ ਕਲੀਅਰ ਕਰ ਚੁੱਕਿਆ ਵੀ ਕ੍ਰੈਸ਼ਰ ਇੱਕ ਇੰਡਸਟਰੀ ਹੈ। ਇਹ ਸਰਕਾਰਾਂ ਨੇ, ਪ੍ਰਸ਼ਾਸਨ ਨੇ ਕ੍ਰੈਸ਼ਰ ਇੰਡਸਟਰੀ ਨੂੰ ਇੱਕ ਚੋਰੀ ਦਾ ਅੱਡਾ ਬਣਾ ਦਿੱਤਾ ਹੈ। ਜਿਸ ਵੇਲੇ ਪਹਿਲੇ ਵਾਰੀ ਮੇਰੇ ਤੇ ਪਰਚਾ ਹੋਇਆ ਸੀ, ਹੁਣ ਤੁਸੀਂ ਦੱਸੋ ਵੀ ਮੈਂ 2004 ਦਾ ਕ੍ਰੈਸ਼ਰ ਚਲਾਇਆ ਦਾ, ਬੇਟਾ ਮੇਰਾ ਇੱਕ ਹੈ, ਛੋਟਾ ਹੈ, ਹੁਣ ਕ੍ਰੈਸ਼ਰ ਮੇਰੇ ਨਾਂ ਹੀ ਹੈ। ਹੁਣ ਉਹਨਾਂ ਧੱਕੇ ਨਾਲ ਪਰਚਾ ਦੇ ਦਿੱਤਾ ਹੈ ਤੇ ਸਿਰ ਮੱਥੇ, ਕੋਈ ਗੱਲ ਨਹੀਂ। ਕੋਰਟ ਦੇ ਵਿੱਚ ਮਾਨਯ ਸਾਡੇ ਜੱਜ ਸਾਹਿਬ ਬੈਠੇ ਨੇ, ਸਾਡੇ ਭਰਾ ਵਕੀਲ ਬੈਠੇ ਨੇ, ਇਹ ਉਹਨਾਂ ਦੇਖਣਾ ਵੀ ਮੈਂ ਸੱਚਾ ਜਾਂ ਮੈਂ ਝੂਠਾ ਹਾਂ। ਪਰ ਮੈਂ ਦੂਜੀ ਵਾਰਦਾਤ ਜਿਹੜਾ ਪਰਚਾ ਆਇਆ, ਉਹਦੇ ਵਿੱਚ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਅਗਰ ਸੱਚਾਈ ਦੀ ਜਿੱਤ ਹੁੰਦੀ ਹੈ ਤੇ ਫਿਰ ਮੇਰੀ ਜਿੱਤ ਹੀ ਹੋਣੀ ਹੈ। ਕੋਈ ਕ੍ਰੈਸ਼ਰ ਨਹੀਂ ਸੀ ਚੱਲ ਰਿਹਾ, ਮੇਰੀਆਂ ਦੇ ਪਿੱਛੋਂ ਕਨੈਕਸ਼ਨ ਕੱਟੇ ਹੋਏ ਨੇ। ਮੈਂ ਤੇ ਆਲਰੇਡੀ ਉੱਥੇ ਮਸ਼ੀਨਰੀ ਨਵੀਂ ਲਗਾ ਰਿਹਾ। ਮੇਰੇ ਕੋਲ ਤਾਮਿਲਨਾਡੂ ਤੋਂ ਦੋ ਇੰਜੀਨੀਅਰ ਆਏ ਦੇ, ਉਹਨਾਂ ਮੈਨੂੰ ਕਿਹਾ ਵੀ ਇਹ ਜਿੱਥੇ ਤੁਸੀਂ ਮਸ਼ੀਨ ਫਿੱਟ ਕਰਨੀ ਹੈ, ਇਹ ਥੋੜ੍ਹਾ ਜਿਹਾ ਤੁਸੀਂ ਡਾਊਨ ਕਰ ਦਿਓ, 4-5 ਫੁੱਟ ਉਹ ਡਾਊਨ ਕਰਨੀ ਸੀ। ਉਹਦੇ 'ਚ ਮਿਸਅੰਡਰਸਟੈਂਡਿੰਗ ਇਹ ਹੋਈ, ਜਦੋਂ ਅਸੀਂ ਆਪਣੇ ਘਰ 'ਚ ਕੰਮ ਕਰ ਰਹੇ ਹਾਂ, ਐਸਐਸਪੀ ਨੂੰ ਪੁੱਛਿਆ, ਫਿਰ ਮਾਈਨਿੰਗ ਡਿਪਾਰਟਮੈਂਟ ਨਾਲ ਗੱਲ ਕੀਤੀ ਹੈ। ਮਾਈਨਿੰਗ ਡਿਪਾਰਟਮੈਂਟ ਨਾਲ ਗੱਲ ਅਸੀਂ ਕੀਤੀ ਸੀ, ਲੇਕਿਨ ਗਲਤੀ ਹੋਈ ਵੀ ਆਪਾਂ ਲਿਖਤੀ ਰੂਪ 'ਚ ਨਾ ਦਿੱਤਾ ਨਾ ਲਿਆ। ਉਹਨਾਂ ਨਾਲ ਗੱਲ ਹੋਈ ਸੀ ਵੀ ਅਸੀਂ ਮਸ਼ੀਨ ਥੋੜ੍ਹੀ ਡਾਊਨ ਬਿਠਾਣੀ ਹੈ, ਅਸੀਂ ਮਾਲ ਚੁੱਕ ਕੇ ਬਾਹਰ ਕੱਢਣਾ ਹੈ। ਤੇ ਐਸਡੀਓ ਸਾਹਿਬ ਨੇ ਕਿਹਾ ਵੀ ਤੁਸੀਂ ਚੁੱਕ ਕੇ ਮਾਲ ਬਾਹਰ ਕੱਢ ਲਓ, ਬਾਹਰ ਡੈਂਪ ਲਾ ਲਓ, ਇਸ ਤੋਂ ਬਾਅਦ ਆਪਾਂ ਫੀਤਾ ਮਾਰ ਕੇ ਜਮ੍ਹਾਂ ਘਟਾਓ ਕਰਕੇ ਜਿੰਨਾ ਤੁਹਾਡਾ ਮਾਲ ਬਣੇਗਾ ਉਨੇ ਪੈਸੇ ਤੁਹਾਨੂੰ ਪਾ ਦਿਆਂਗੇ, ਤੁਸੀਂ ਪੈਸੇ ਜਮ੍ਹਾਂ ਕਰਾ ਦਿਓ ਡਿਪਾਰਟਮੈਂਟ 'ਚ ਤੇ ਆਪਣਾ ਤੁਸੀਂ ਕ੍ਰੈਸ਼ਰ ਚਲਾ ਸਕਦੇ ਹੋ। ਲੇਕਿਨ ਉਹ ਮੂੰਹ ਜ਼ਬਾਨੀ ਗੱਲ ਹੋਈ ਦੀ ਸੀ। ਪੁਲਿਸ ਨੇ ਧੱਕਾ ਕਰਕੇ ਕਹਿ ਦਿੱਤਾ ਵੀ ਤੁਹਾਡੀ ਜਿਹੜੀ ਪੋਕਲੈਨ ਉਹ ਗਰਮ ਸੀ। ਤੇ ਮੈਂ ਤਾਂ ਤੁਹਾਡੇ ਕੈਮਰੇ ਰਾਹੀਂ ਕਹਿ ਰਿਹਾ ਵੀ ਅਸੀਂ ਤਾਂ ਉੱਥੋਂ ਆਲਰੇਡੀ ਅੰਦਰੋਂ ਮਾਲ ਮਸ਼ੀਨ ਕ੍ਰੈਸ਼ਰ ਪੁੱਟਿਆ, ਉੱਥੇ ਲੇਟੈਸਟ ਮਸ਼ੀਨਾਂ ਨਵੇਂ ਤਰੀਕੇ ਦੀ ਆ ਗਈਆਂ, ਉਹ ਲਾਣ ਡਏ ਸੀ, ਉਹ ਫਾਊਂਡੇਸ਼ਨ ਪੁੱਟ ਕੇ ਬਾਹਰ ਕੱਢਿਆ। ਇਸ ਕਰਕੇ ਉਹਨਾਂ ਕਿਹਾ ਵੀ ਨਹੀਂ ਜੀ, ਤੁਸੀਂ ਇਹ ਮਾਲ ਪੁੱਟਿਆ, ਤੁਸੀਂ ਇਹਦੀ ਪਰਮਿਸ਼ਨ ਨਹੀਂ ਲਈ। ਚਲੋ ਹੁਣ ਜੋ ਕੋਈ ਕੰਮ ਕਰਾਂਗੇ ਆਪਾਂ ਪਰਮਿਸ਼ਨ ਲੈ ਲਾਂਗੇ, ਪਰ ਜੋ ਕੁਝ ਹੋ ਰਿਹਾ, ਧੱਕਾ ਹੋ ਰਿਹਾ, ਜਿਹੜੇ ਕ੍ਰੈਸ਼ਰ ਚੱਲਦੇ ਪਏ ਹੈ, ਮੈਂ ਕ੍ਰੈਸ਼ਰਾਂ ਨੂੰ ਵੀ ਗੱਲ ਕਹਿਣਾ ਚਾਹੁੰਦਾ, ਬੰਦੇ ਦੇ ਪੁੱਤ ਬਣ ਕੇ ਤੁਸੀਂ ਸਾਰੇ ਨਾ ਇਕੱਠੇ ਹੋ ਕੇ ਚਲੋ। ਜਦੋਂ ਪੰਜਾਬ ਦਾ ਟੋਟਲ ਸਟੋਨ ਕ੍ਰੈਸ਼ਰ ਬੰਦ ਹੋ ਜਾਏਗਾ, ਤੇ ਆਪਣੇ ਆਪ ਸਰਕਾਰ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਵੀ ਅਸੀਂ ਰੇਤਾ ਬਜਰੀ, ਅਸੀਂ ਟਾਈਲਾਂ ਕਿੱਥੋਂ ਲਾਣੀਆਂ, ਰੋਡ ਕਿੱਥੋਂ ਬਣਾਉਣੇ ਆ, ਗਲੀਆਂ ਕਿੱਥੋਂ ਬਣਾਉਣੀਆਂ। ਇਸ ਕਰਕੇ ਮੇਰੀ ਕ੍ਰੈਸ਼ਰਾਂ ਅੱਗੇ ਬੇਨਤੀ ਹੈ ਵੀ ਚੋਰ ਨਾ ਬਣੋ, ਇੰਡਸਟਰੀ ਚਲਾਓ ਔਰ ਲੀਗਲ ਤੌਰ ਤੇ ਚਲਾਓ, ਇਲੀਗਲ ਤੌਰ ਤੇ ਨਾ ਚਲਾਓ।
एमएलए साहब, कोई पॉलिटिकल रंजिश की वजह से तो नहीं आप पे बार बार पर्चा कराया जा रहा है?
ਦੇਖੋ, ਗੱਲ ਤੇ ਤੁਹਾਡੇ ਸਾਹਮਣੇ ਲੱਭ ਰਹੀ ਹੈ, ਤੁਸੀਂ ਵੀ ਸਿਆਣੇ ਹੋ, ਤੁਹਾਡੇ ਚੈਨਲ ਵੀ ਸਿਆਣੇ ਆ, ਤੁਸੀਂ ਆਪ ਵੀ ਸਾਰੇ ਫਿਰਦੇ ਹੋ, ਤੇ ਮੇਰੇ ਵੱਲੋਂ ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਤੁਸੀਂ ਇੱਕ ਇੱਕ ਕ੍ਰੈਸ਼ਰ ਤੇ ਜਾਓ ਜਿਹੜੇ ਚੱਲਦੇ ਆ। ਜੇ ਅੱਜ ਕਹਿ ਰਹੇ ਆ ਵੀ 20 ਮਹੀਨੇ ਦਾ ਇਹਨਾਂ ਕੋਲ ਸਟਾਕ ਪਿਆ ਤੇ 20 ਮਹੀਨੇ ਦਾ ਸਟਾਕ ਮੁੱਕਿਆ ਨਹੀਂ। ਜੇ ਇਹਦਾ ਸਟਾਕ ਨਹੀਂ ਮੁੱਕਿਆ ਤੇ ਫਿਰ ਇਹਨਾਂ ਦੇ ਅੱਗੇ ਜਿਹੜੇ ਖੱਡੇ ਖੁੱਡੇ ਪਏ ਨੇ, ਉਹ ਕਿਹਨੇ ਪਾਏ ਨੇ ਬਈ? ਇਹ ਜਿਹੜਾ ਮੇਰੇ ਉੱਤੇ ਦਬਾਅ ਬਣਾਇਆ ਜਾ ਰਿਹਾ, ਇਹ ਤੇ ਸਿੱਧਾ ਸਿੱਧਾ ਇੱਕ ਰਾਜਨੀਤਿਕ ਸਟੰਟ ਹੈ ਵੀ ਜੋਗਿੰਦਰਪਾਲ ਨੂੰ ਨੱਪਿਆ ਜਾਏ। ਜੋਗਿੰਦਰਪਾਲ ਆਪਣੀ ਭੋਆ ਕਨਸਟੀਚੁਐਂਸੀ ਦੇ ਵਿੱਚ ਸਟਰੋਂਗ ਹੈ, ਕੋਈ ਮੈਂ ਹਾਰਿਆ ਨਹੀਂ ਹੈਗਾ। ਇਹ ਕੋਈ ਹਾਰਨਾ ਥੋੜ੍ਹਾ ਇਹਨਾਂ ਨੇ ਕਰਕੇ ਇਹਨਾਂ ਕਹਿਤਾ, ਮੈਨੂੰ ਕਿਹਾ ਵੀ ਤੁਸੀਂ 1500 ਹਾਰ ਗਏ ਹੋ, ਬਾਅਦ ਚ ਇਹਨੇ ਕਿਹਾ 1104 ਵੋਟਾਂ ਨਾਲ ਤੁਸੀਂ ਹਾਰੇ ਹੋ, ਲੇਕਿਨ 3159 ਵੋਟ ਬੈਲਟ ਪੇਪਰ ਸੀ ਜਿਹੜਾ ਗਿਣਿਆ ਨਹੀਂ। ਤੇ ਮੇਰੇ ਮੁਕਾਬਲੇ ਜਿਹੜਾ ਮੰਤਰੀ ਜਿੱਤਿਆ, ਮੈਂ ਉਹਨੂੰ ਚੈਲੰਜ ਕਰਨਾ ਕਿ ਤੂੰ ਜੇ ਕੋਈ ਰੱਬ ਗੁਰ ਪੀਰ ਨੂੰ ਮੰਨਣਾ ਜਾਂ ਰੱਖ ਆਪਣੇ ਪੁੱਤਰ ਦੇ ਹੱਥ ਵੀ ਕਿਆ ਤੂੰ ਜਿੱਤੇ ਦਾ ਜਾਂ ਮੈਂ ਜਿੱਤੇ ਦਾ। ਮੈਂ ਤਾਂ ਗੱਲ ਨੂੰ ਛੇੜਨਾ ਨਹੀਂ, ਕੋਈ ਗੱਲ ਨਹੀਂ। ਆਉਣ ਵਾਲਾ ਟਾਈਮ ਮਹਾਰਾਜ ਕਰੇ ਸਾਡੀ ਸਿਹਤ ਠੀਕ ਰਹੇ, ਲੋਕਾਂ ਦਾ ਪ੍ਰੇਮ ਤੇ ਹੈ ਹੀ ਹੈ, ਤੇ ਆਪੇ ਤੁਹਾਨੂੰ ਪਤਾ ਲੱਗ ਜਾਣਾ। ਇਲੈਕਸ਼ਨ 24 ਚ ਵੀ ਹੋਣਾ ਹੈ, ਇਲੈਕਸ਼ਨ 27 ਚ ਵੀ ਹੋਣਾ ਹੈ, ਪਾਰਲੀਮੈਂਟ ਦਾ ਇਲੈਕਸ਼ਨ 24 ਚ ਹੋ ਜਾਣਾ ਹੈ ਤੇ ਵਿਧਾਨ ਸਭਾ ਇਲੈਕਸ਼ਨ ਮੈਨੂੰ ਨਹੀਂ ਲੱਗਦਾ ਵੀ 27 ਚ ਹੋਣਾ ਜਾਂ ਪਹਿਲੇ ਹੋਣਾ, ਜਦੋਂ ਵੀ ਹੋਏਗਾ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਣਾ।
ਪੰਜਾਬ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ?
ਦੇਖੋ, ਮੈਂ ਤੇ ਤੁਹਾਨੂੰ ਸਿੱਧਾ ਕਹਿਣਾ, ਤੁਸੀਂ ਵੀ ਸਿਆਣੇ ਹੋ, ਤੁਹਾਡੇ ਚੈਨਲ ਵੀ ਚੱਲ ਰਿਹਾ, ਤੁਹਾਡੀ ਅਖਬਾਰ ਵੀ ਚੱਲਦੀ ਪਈ ਹੈ। ਪੰਜਾਬ ਦੇ ਵਿੱਚ ਭਗਵੰਤ ਮਾਨ ਜਿਸਲੇ ਬਣਿਆ ਸੀ, ਉਹਨੇ ਕਿਹਾ ਵੀ ਗੋਰੇ ਆਣਗੇ ਨੌਕਰੀ ਕਰਨ ਲਈ। ਤੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਵੀ ਭਾਈ ਸਾਹਿਬ, ਗੋਰਿਆਂ ਨੂੰ ਰਹਿਣ ਦਿਓ, ਤੁਸੀਂ ਕਾਲਿਆਂ ਨੂੰ ਨੌਕਰੀ ਦਿਓ। ਅੱਜ ਮੈਂ ਆਰਟੀਆਈ ਪਾਈ ਦੀ ਹੈ ਪੰਜਾਬ ਦੀ ਵੀ, ਵੀ 20 ਮਹੀਨੇ ਦੇ ਵਿੱਚ ਸਾਡੇ ਪੰਜਾਬ ਦੇ ਨੌਜਵਾਨ ਫਾਰਨ 'ਚ ਕਿੰਨੇ ਗਏ ਆ। ਅੱਜ ਇਹ ਕਹਿ ਰਹੇ ਆ ਵੀ ਬਾਹਰੋਂ ਇੰਡਸਟਰੀਆਂ ਆ ਰਹੀਆਂ ਨੇ, ਜਿਹੜੀਆਂ ਪੰਜਾਬ 'ਚ ਇੰਡਸਟਰੀ ਲੱਗੀਆਂ ਉਹ ਤੇ ਬੰਦ ਕਰਤੀਆਂ। ਹੁਣ ਕਿਆ ਕ੍ਰੈਸ਼ਰ ਇੰਡਸਟਰੀ ਨਹੀਂ? ਇੱਕ ਕ੍ਰੈਸ਼ਰ ਤੇ 100 ਬੰਦਾ ਕੰਮ ਕਰ ਰਿਹਾ, ਕਿਆ ਇੰਪਲਾਈ ਨਹੀਂ ਦਿੱਤੀ ਦੀ? ਇੱਕ ਕ੍ਰੈਸ਼ਰ ਵਾਲਾ 8-8, 10-10 ਲੱਖ ਰੁਪਏ ਬਿੱਲ ਦੇ ਰਿਹਾ, ਕਿਆ ਉਹ ਸੂਬੇ ਦੀ ਡਿਵੈਲਪਮੈਂਟ ਨਹੀਂ? ਜੀਐਸਟੀ ਦੇ ਰਿਹਾ, ਇਨਕਮ ਟੈਕਸ ਦੇ ਰਿਹਾ, ਕਿਆ ਉਹ ਡਿਵੈਲਪਮੈਂਟ ਨਹੀਂ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਯਾਰ ਤੁਸੀਂ ਕਹਿੰਦੇ ਹੋ ਵੀ ਕ੍ਰੈਸ਼ਰ ਵਾਲੇ ਚੋਰ ਨੇ, ਤੇ ਜਦੋਂ ਰਾਵੀ ਦਾ ਫਲੱਡ ਪਿਆ ਤੇ ਜ਼ਮੀਨਾਂ ਦੇ ਵਿੱਚ ਮਿੱਟੀ ਰੁੜ੍ਹ ਗਈ ਤੇ ਉੱਤੇ ਪੱਥਰ ਆ ਗਿਆ, ਤੇ ਜਿਹੜੇ ਕਿਸਾਨਾਂ ਦੀ ਜ਼ਮੀਨ ਸੀ, ਅੱਜ ਤੱਕ ਮੈਨੂੰ ਰਿਕਾਰਡ ਦੱਸਣ ਵੀ ਕਿਸੇ ਕਿਸਾਨ ਨੂੰ ਮੁਆਵਜ਼ਾ ਮਿਲਿਆ? ਤੇ ਜੇ ਹੁਣ ਕ੍ਰੈਸ਼ਰ ਆ ਗਿਆ ਤੇ ਕਿਸਾਨਾਂ ਨੇ ਜ਼ਮੀਨ ਕ੍ਰੈਸ਼ਰਾਂ ਨੂੰ ਵੇਚ ਦਿੱਤੀ ਤੇ ਕ੍ਰੈਸ਼ਰਾਂ ਨੇ ਉਹ ਪੁੱਟ ਕੇ ਤੇ ਉਹ ਪੱਥਰ ਬਜਰਾ ਵਿੱਚੋਂ ਕੱਢ ਲਿਆ ਤੇ ਉਹਦੇ ਨਾਲ ਸੂਬੇ ਦੀ, ਦੇਸ਼ ਦੀ ਡਿਵੈਲਪਮੈਂਟ ਕਰਨੀ ਸ਼ੁਰੂ ਕਰ ਦਿੱਤੀ।
ਤੁਹਾਡੇ ਤੇ ਆਰੋਪ ਲੱਗੇ ਸੀ ਕਿ ਪੁਲਿਸ ਦੇ ਨਾਲ ਮਿਸਬਿਹੇਵ ਕੀਤਾ ਗਿਆ, ਉਹ ਗੱਲ ਕਿੰਨੀ ਕੁ ਸੱਚ ਹੈ ਜੀ?
ਗੱਲ ਇਹ ਆ ਵੀ ਜੇ ਤੂੰ ਕਹੇ ਤੇ ਮੈਂ ਤੈਨੂੰ ਬਾਂਹ ਖੋਲ੍ਹ ਕੇ ਦੱਸ ਦੇਣਾ, ਮੇਰੀ ਬਾਂਹ ਇੱਥੋਂ ਜੋੜ ਤੋਂ ਟੁੱਟੀ ਹੈ। ਜੇ ਤੂੰ ਕਹੇ ਤੇ ਜੈਡ ਵੀ ਖੋਲ੍ਹ ਦੇਣਾ ਮੈਂ। ਇਸ ਪਾਸੇ ਮੇਰਾ ਪੇਸਮੇਕਰ ਹੈ, ਇਹ ਮੇਰੀ ਬਾਂਹ ਤਾਂ ਖੜੀ ਨਹੀਂ ਹੁੰਦੀ, ਇਹ ਬਾਂਹ ਨਾਲ ਮੈਂ ਹੱਥ ਨਹੀਂ ਪਾ ਸਕਦਾ। ਜੇ ਤੁਸੀਂ ਮੈਨੂੰ ਦੱਸੋ ਵੀ ਪ੍ਰਸ਼ਾਸਨ ਪੁਲਿਸ ਨੇ ਕਿਹਾ ਕਿ ਮੇਰੇ ਉੱਤੇ ਇਹਨਾਂ ਮਿਸਬਿਹੇਵ ਕੀਤਾ, ਮੈਂ ਉਹਨੂੰ ਪੁੱਛਣਾ ਚਾਹੁੰਦਾ, ਮੈਂ ਐਸਐਸਪੀ ਨੂੰ ਤੁਹਾਡੇ ਕੈਮਰੇ 'ਚ ਪੁੱਛਣਾ ਚਾਹੁੰਦਾ ਕਿ ਭਾਈ ਸਾਹਿਬ, ਤੁਹਾਨੂੰ ਪੈਸੇ ਮਿਲਦੇ ਆ ਵਰਦੀ ਪਾਉਣ ਦੇ, ਸਰਕਾਰਾਂ ਤੁਹਾਨੂੰ ਪੈਸੇ ਦਿੰਦੀਆਂ, ਸਿਆਲ ਵਾਲੀ ਵਰਦੀ ਵੱਖਰੀ ਦਿੰਦੇ ਆ, ਗਰਮੀ ਵਾਲੀ ਵਰਦੀ ਵੱਖਰੀ ਦਿੰਦੇ ਆ, ਤੇ ਜਦੋਂ ਤੁਹਾਡੇ ਮੁਲਾਜ਼ਮ ਰੇਡ ਕਰਨ ਆਉਂਦੇ ਆ ਤੇ ਵਰਦੀ ਪਾ ਕੇ ਕਿਉਂ ਨਹੀਂ ਆਉਂਦੇ? ਫਿਰ ਐਸਐਸਪੀ ਸਾਹਿਬ ਨੇ ਮੈਨੂੰ ਜਵਾਬ ਦਿੱਤਾ ਵੀ ਜੇ ਬੰਦਾ ਵਰਦੀ ਪਾ ਕੇ ਆਏ ਤੇ ਲੋਕੀ ਤੇ ਕਾਬੂ ਨਹੀਂ, ਦੌੜ ਜਾਂਦੇ ਆ ਕ੍ਰੈਸ਼ਰ ਵਾਲੇ। ਫਿਰ ਮੈਂ ਪੁੱਛਿਆ ਵੀ ਇੱਕ ਤੁਹਾਨੂੰ ਆਇਡੈਂਟੀ ਕਾਰਡ ਹੈ ਜਿਹਦੇ ਨਾਲ ਤੁਹਾਨੂੰ ਤਨਖਾਹ ਮਿਲਦੀ ਹੈ, ਤੁਹਾਡੀ ਬਿਲਟ ਦੇ ਉੱਤੇ ਵੀ ਨੰਬਰ ਲਿਖਿਆ ਹੁੰਦਾ ਹੈ, ਉਹ ਆਇਡੈਂਟੀ ਕਾਰਡ ਕਿੱਥੇ ਸੀ? ਜਿਹੜਾ ਬੰਦਾ ਮੇਰੇ ਅੰਦਰ ਆਇਆ, ਉਹਨੂੰ ਮੈਂ ਪੁੱਛਿਆ ਵੀ ਭਾਈ ਸਾਹਿਬ, ਤੂੰ ਕੰਧ ਟੱਪ ਕੇ ਅੰਦਰ ਆਇਆ, ਨਾ ਤੇਰੇ ਕੋਲ ਵਰਦੀ ਹੈ, ਨਾ ਤੇਰੇ ਕੋਲ ਆਇਡੈਂਟੀ ਕਾਰਡ ਹੈ। ਹੁਣ ਤੁਸੀਂ ਦੱਸੋ ਵੀ ਇਹਨੂੰ ਬੰਨਣਾ ਚਾਹੀਦਾ, ਨਹੀਂ ਬੰਨਣਾ ਚਾਹੀਦਾ? ਅੱਜ ਤੇ ਫਿਰ ਵੀ ਕੁਛ ਨਹੀਂ ਕਿਹਾ। ਉਹਨੇ ਸਾਡੀ ਗੱਡੀ ਦੀ ਚਾਬੀ ਫੜੀ ਹੋਈ, ਮੈਂ ਤਾਂ ਉਹ ਚਾਬੀ ਲੈ ਰਿਹਾ ਸੀ, ਤੇ ਜੇ ਚਾਬੀ ਲੈ ਰਿਹਾ ਤੇ ਉਹਨੇ ਮੈਨੂੰ ਥੋੜ੍ਹਾ ਮਤਲਬ ਵੀ ਮੈਂ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਬਾਅਦ ਚ ਮੈਂ ਦੇਖਿਆ ਵੀ ਆ ਵੀ ਮੇਰੀ ਬਾਂਹ ਟੁੱਟਣੀ ਹੈ ਤੇ ਮੈਂ ਪਰੇ ਹੋ ਗਿਆ। ਤੇ ਇਹ ਤਾਂ ਬਦੋ ਬਦੀ ਮੇਰੇ ਤੇ ਜਿਹੜੀ ਧਾਰਾਂ ਲਾਈਆਂ ਨੇ, ਜੇ ਮਾਈਨਿੰਗ ਦੀ ਐਕਟ ਲੱਗਦਾ ਤਾਂ ਇੱਕ ਹੀ ਇੱਕ ਹੈ, ਜੇ ਚੋਰੀ ਹੋਈ ਹੈ 379, ਤੇ ਜੇ ਕਿਸੇ ਘਰ ਦੇ ਵਿੱਚ ਚੋਰੀ ਹੋਈ ਹੈ, ਉਸ ਬੰਦੇ ਦੀ ਕੋਈ ਕੰਪਲੇਂਟ ਹੀ ਨਹੀਂ, ਤੇ ਫਿਰ 379 ਕਾਹਦੀ? ਤੇ ਜੇ 379 ਵੀ ਲਾਤੀ ਆ, ਫਿਰ ਚਾਰ ਧਾਰਾਂ ਹੋਰ ਲਾਈਆਂ ਨੇ, ਮੈਨੂੰ ਉਹਦੇ ਬਾਰੇ ਗਿਆਨ ਨਹੀਂ। ਤੇ ਇਹ ਤੇ ਉਹ ਦੱਸਣ ਵੀ ਕਿਹੜਾ ਮਿਸਬਿਹੇਵ ਤੁਹਾਡੇ ਨਾਲ ਕੀਤਾ, ਵੀ ਤੁਹਾਡੀ ਪੁਲਿਸ ਆ ਕੇ ਮਿਸਬਿਹੇਵ ਕਰੇ, ਤੁਹਾਡੀ ਪੁਲਿਸ ਆ ਕੇ ਨਾ ਰਿਸਰਚ ਵਾਰੰਟ ਦੇ ਤੇ ਨਾ ਉਹ ਆਪਣਾ ਆਇਡੈਂਟੀ ਕਾਰਡ ਦੱਸੇ, ਨਾ ਉਹ ਆਪਣੀ ਵਰਦੀ ਦੱਸੇ, ਨਾ ਹੀ ਉਹ ਕੋਈ ਗੇਟ ਖੋਲ੍ਹ ਕੇ ਆਵੇ, ਕੰਧ ਟੱਪ ਕੇ ਆਵੇ, ਤੇ ਫਿਰ ਤੇ ਧਾਰਾ ਉਹਦੇ ਉੱਤੇ ਲੱਗਣੀ ਚਾਹੀਦੀ, ਫਿਰ ਧਾਰਾ ਕ੍ਰੈਸ਼ਰ ਵਾਲੇ ਤੇ ਨਹੀਂ ਲੱਗਣੀ ਚਾਹੀਦੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ।